کی؟
ਐਂ ਬੂਟ ਫੜ ਕੇ ਨਾ ਐਂ ਫੋਨ ਕਰ ਕੇ۔
ہائے ہائے، ایدھر ویکھیو، اے ویڈیو۔
ਬ੍ਰਦਰ ਕਹਿੰਦਾ ਮੈਂ ਅੱਗੇ ਹੋਣਾ ਕਿਉਂਕਿ ਇੱਥੇ ਸੱਪ ਵੀ ਹੈਗਾ। ਮੈਂ ਕਿਹਾ ਭਰਾਵਾ ਇਕੱਠੇ ਹੀ ਚੱਲ ਜਾਂਦੇ ਆ, ਸੱਪ ਆਊਗਾ ਭੱਜਣਾ ਤੇ ਇਕੱਠਿਆਂ ਨੂੰ ਪੈਣਾ। ਓਏ ਭਰਾ।
ਚਲੋ ਚਲੋ।
ਨਹੀਂ, ਨਹੀਂ, ਸ਼ਰਬਤ ਕੀ ਏਦਾਂ ਦਾ ਕੁਝ ਕਹਿੰਦੇ ਆ।
ہاں جی،
ਚਲੀਏ, ਚਲੀਏ ਨਾ, ਚਲੀਏ, ਚਲੀਏ। ਹਾਂ, ਹਾਂ, ਹੈਗੇ ਆ।
اج ਸਗੋਂ ਮਾਮਾ ਜੀ ਕਹਿਣ ਡੇ ਕਿ ਮੈਂ ਨਾ ਮੋਟਰ ਤੇ ਕਿ ਲਾਈਟ ਚੱਲ ਗਈ ਤੇ ਚੱਲ ਨਹਾ ਲਓ, ਚੱਲ ਵੇਖ ਲਓ। ਤੇ ਜਦੋਂ ਅਸੀਂ ਨਿੱਕੇ ਹੁੰਦੇ ਸੀ ਨਾ ਤੇ ਉਦੋਂ ਸਾਨੂੰ ਗੁੱਸੇ ਹੁੰਦੇ ਹੁੰਦੇ ਸੀ। ਤੇ ਜਿਹੜੀ ਆਹ ਨਹਿਰ ਦੱਸਣ ਡਈ ਨਾ ਖੇਤਾਂ ਦੇ ਕੋਲੇ, ਇੱਥੇ ਆਪਾਂ ਨਹਿਰ ਦੇ ਵਿੱਚ ਚੋਰੀ ਚੋਰੀ ਇੱਕ ਵਾਰੀ ਚੱਲ ਗਏ। ਜਾਂਦੇ ਤੇ ਵੈਸੇ ਰੋਜ਼ ਹੀ, ਮਤਲਬ ਇੱਕ ਵਾਰੀ ਦਾ ਕਿੱਸਾ ਦੱਸਦੀ ਆਂ। ਤੇ ਉੱਤੋਂ ਆ ਗਏ ਮਾਮਾ ਜੀ, ਤੇ ਜਿਹੜੇ ਮਾਮਾ ਜੀ ਦੇ ਬੇਟੇ ਸੀ, ਉਹਨਾਂ ਚੋਂ ਇੱਕ ਜਿਹੜਾ ਉਹ ਸ਼ਰਾਰਤੀ ਜਿਹੜਾ ਨਹੀਂ ਆ, ਤੇ ਇੱਕ ਜਿਹੜਾ ਸ਼ਰਾਰਤੀ ਸੀਗਾ, ਤੇ ਜਿਹੜੀ ਮੇਰੀ ਮਾਸੀ ਦੀ ਬੇਟੀ ਸੀ ਉਹ ਤੇ ਇੱਕ ਮਤਲਬ ਮਾਮਾ ਜੀ ਦਾ ਬੇਟਾ ਭੱਜ ਗਏ ਤੇ ਅਸੀਂ ਦੋਨੋਂ ਫਸ ਗਏ ਨਹਿਰ ਦੇ ਵਿੱਚ। ਤੇ ਉਦੋਂ ਐਂ ਹੀ ਮੱਝਾਂ ਨੂੰ ਨਵ੍ਹਾਉਣ ਜਾਂਦੇ ਹੁੰਦੇ ਸੀ, ਤੇ ਅਸੀਂ ਬਹਾਨਾ ਤੇ ਸਿਰਫ ਮੱਝਾਂ ਦੇ ਨਵ੍ਹਾਉਣ ਦਾ ਹੀ, ਨਹਾਉਂਦੇ ਤੇ ਅਸੀਂ ਆਪ ਹੁੰਦੇ ਸੀ। ਤੇ ਫਿਰ ਕੀ, ਫਿਰ ਸਾਨੂੰ ਮਾਮਾ ਜੀ ਨੇ ਦੋਨਾਂ ਨੂੰ ਫੜ ਕੇ ਚੰਗੇ ਗੋਤੇ ਲਵਾਏ, ਚੰਗੇ ਗੋਤੇ ਲਵਾਏ, ਤੇ ਨਾਲੇ ਕਹਿੰਦੇ, "ਹੁਣ ਤੁਸੀਂ ਦੁਬਾਰਾ ਆਓਗੇ?" ਅਸੀਂ ਕਿਹਾ, "ਨਹੀਂ ਨਹੀਂ, ਹੁਣ ਨਹੀਂ ਅਸੀਂ ਦੁਬਾਰਾ ਆਉਂਦੇ।" ਤੇ ਪਰ ਅਸੀਂ ਜਾਂਦੇ ਹੁੰਦੇ ਸੀ, ਕਹਿ ਦਿੱਤਾ ਸੀ ਨਹੀਂ ਆਵਾਂਗੇ। ਤੇ ਉਸ ਤੋਂ ਬਾਅਦ ਅਸੀਂ ਪਤਾ ਕੀ ਕਰਨਾ, ਜਦੋਂ ਨਹਿਰੇ ਆਉਣਾ ਨਾ, ਤੇ ਬਸ ਇਹੋ ਧਿਆਨ ਰੱਖਣਾ ਕਿ ਟਰੈਕਟਰ ਦੀ ਆਵਾਜ਼ ਤੇ ਨਹੀਂ ਆਉਂਦੀ, ਕਿਉਂਕਿ ਟਰੈਕਟਰ ਦੀ ਆਵਾਜ਼ ਤੋਂ ਪਤਾ ਲੱਗ ਜਾਂਦਾ ਹੁੰਦਾ ਸੀ ਸਾਨੂੰ। ਤੇ ਅਸੀਂ ਇੰਨਾ ਚਾਲੂ ਹੁੰਦੇ ਸੀ ਨਾ। ਤੇ ਅੱਜ ਇੱਥੇ ਹੁਣ ਮੋਟਰ ਤੇ ਆ ਨਾ, ਇੱਥੇ ਪਹਿਲਾਂ ਜਾਮਨਾਂ ਦਾ ਰੁੱਖ ਵੀ ਹੁੰਦਾ ਸੀ, ਜਾਮਨੂੰ ਵੀ ਖਾਣ ਆਉਣੇ, ਮਤਲਬ ਅਸੀਂ ਚੋਰੀ ਚੋਰੀ ਘਰੋਂ ਭੱਜ ਕੇ ਆਉਂਦੇ ਹੁੰਦੇ ਸੀ। ਉਦੋਂ ਛੋਟੇ ਹੁੰਦੇ, ਮੈਂ ਉਦੋਂ 6th class 'ਚ ਹੁੰਦੀ, 6th, 7th, 8। ਉਹ ਇਹ ਉਦੋਂ ਦੀਆਂ ਯਾਦਾਂ। ਤੇ ਫਿਰ ਅਸੀਂ ਆਹ ਥੋੜ੍ਹੀਆਂ ਜਿਹੀਆਂ ਮੈਂ ਕੀਤੀਆਂ ਫੋਟੋਆਂ ਕਲਿੱਕ, ਕਿਉਂਕਿ ਆਹ ਲਾਈਟ ਜਾਣ ਵਾਲੀ ਤੇ ਮਾਮਾ ਜੀ ਕਹਿੰਦੇ, ਇੱਕ ਤਾਂ ਧੁੱਪ ਇੰਨੀ ਸੀ, ਫੋਟੋਆਂ ਕੀ ਕਲਿੱਕ ਕਰਨੀਆਂ ਸੀ। ਤੇ ਬਸ ਇੰਨੀਆਂ ਕੁ ਫੋਟੋਆਂ ਕਰਨ ਤੋਂ ਬਾਅਦ ਫਿਰ ਅਸੀਂ ਚੱਲ ਪਏ।
ਹੈਲੋ ਗਾਇਸ, ਤੇ ਆਹ ਸੀਗਾ ਸਾਡਾ ਨਾਨਕਾ ਪਿੰਡ ਤੇ ਆਹ ਮੇਰਾ ਸਕੂਲ। ਇੱਥੇ ਮੈਂ ਸਟੱਡੀ ਕੀਤੀ ਹੋਈ ਆ ਜੀ। ਆਹ ਸਾਡਾ ਸਕੂਲ ਸੀਗਾ, ਵੇਖ ਲਓ ਚੰਗੀ ਤਰ੍ਹਾਂ।
ਇੱਥੇ ਬੜੀ ਸਾਡੀ ਸਕੂਲ ਆਹੋ।
ਹੈ। ਇਹ ਸੀਗਾ ਸਾਡਾ ਸਕੂਲ ਤੇ ਇਸ ਪਿੰਡ ਨਾਲ, ਮੇਰੇ ਮਤਲਬ ਨਾਨਕੇ ਪਿੰਡ ਨਾਲ ਬਹੁਤ ਜ਼ਿਆਦਾ ਯਾਦਾਂ ਜੁੜੀਆਂ ਹੋਈਆਂ, ਕਿਉਂਕਿ ਮੈਂ ਬਚਪਨ ਤੋਂ ਹੀ ਇੱਥੇ ਹੀ ਵੱਡੀ ਪਲੀ ਹੋਈ। ਤੇ ਅੱਜ ਇੱਥੋਂ ਆਹ ਜਿਹੜੀ ਜਗ੍ਹਾ ਹੈ ਨਾ, ਇੱਕ ਵਾਰੀ ਯਾਦ ਹੈ ਕਿ ਮੇਰੇ ਜਿਹੜੇ ਦੋਨੋਂ ਮਾਮਾ ਜੀ ਦੇ ਲੜਕੇ ਛੋਟੇ ਸੀਗੇ ਤੇ ਇਹਨਾਂ ਨੇ ਪਤਾ ਕੀ ਕੀਤਾ, ਆਪਾਂ ਰੇਹੜੀ ਨਹੀਂ ਹੁੰਦੀ ਪੱਠਿਆਂ ਵਾਲੀ, ਪੱਠਿਆਂ ਵਾਲੀ ਰੇਹੜੀ, ਮੈਨੂੰ ਨਾ ਪੱਠਿਆਂ ਵਾਲੀ ਰੇਹੜੀ ਤੇ ਆਪਾਂ ਤਿੰਨੇ ਜਣੇ ਜਾਂਦੇ ਪਏ ਸੀਗੇ। ਪੱਠਿਆਂ ਵਾਲੀ ਜਿਹੜੀ ਰੇਹੜੀ ਜਿੱਥੇ ਆਪਾਂ ਤਿੰਨ ਟਾਇਰਾਂ ਵਾਲੀ ਹੁੰਦੀ ਆ, ਕੀ ਉਹਨੂੰ ਕਹਿੰਦੇ, ਜੋ ਵੀ ਆ। ਤੇ ਇਹਨਾਂ ਨੇ ਭਰਾਵਾ ਪਹਿਲਾਂ ਤੇ ਜਿਹੜਾ ਛੋਟੇ ਵਾਲਾ ਸੀ ਨਾ, ਉਹ ਵਿਚਾਰਾ ਮੇਰੇ ਵਰਗਾ ਸਿੱਧੜਾ ਜਿਹਾ, ਉਹ ਤੇ ਇੰਨਾ ਸ਼ੈਤਾਨ ਨਹੀਂ, ਜਿਹੜਾ ਵੱਡਾ ਸੀਗਾ ਉਹ ਸ਼ੈਤਾਨ ਸੀਗਾ। ਭਾਈ ਆਪਣੀ ਵਾਰ ਵਧੀਆ ਚਲਾਵੇ, ਤੇ ਜਦੋਂ ਮੈਂ ਤੇ ਉਹ ਬੈਠੇ ਤੇ ਇਹਨੇ ਪਿੱਛੇ ਧੱਕਾ ਦੇ ਤਾ। ਏਦਾਂ ਹੀ ਝੋਨੇ ਸੀ ਉਦੋਂ ਵੀ, ਅਸੀਂ ਸਿੱਧਾ ਚੱਲ ਪਾਣੀ ਦੇ ਵਿੱਚ। ਕਿ ਆਹ ਜਿਹੜੀ ਜਗ੍ਹਾ ਜਿੱਥੇ ਮੈਂ ਤੁਹਾਨੂੰ ਹੁਣ ਇਸ ਪਿੰਡ ਨਾਲ ਇੰਨੀਆਂ ਕੁ ਯਾਦਾਂ ਜੁੜੀਆਂ ਕਿ ਤੁਹਾਨੂੰ ਮੈਂ ਦੱਸ ਨਹੀਂ ਸਕਦੀ। ਆਹ ਜਿਹੜੀ ਤੁਸੀਂ ਉਹ ਵਾਲੀ ਰੋਹੀ ਦੇਖਦੇ ਪਏ ਨਾ, ਉਹ ਜਿਹੜੀ ਨਾਲ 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 ਆਹ ਵਾਲੀ ਜਿਹੜੀ ਜਗ੍ਹਾ ਤੁਸੀਂ ਇਹ, ਹੁਣ ਰੁਕੋ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਂਦੀ ਆ। ਇਹ ਜਿਹੜੀ ਜਗ੍ਹਾ ਹੈ ਨਾ, ਇੱਥੋਂ ਅਸੀਂ, ਇੱਥੇ ਬਾਬਾ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਆ, ਬਾਬੇ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ। ਤੇ ਆਪਾਂ ਜਦੋਂ ਪਹਿਲਾਂ ਨਾਨਾ ਜੀ ਸਾਡੇ ਜਿਹੜੇ ਹੁੰਦੇ ਸੀਗੇ, ਹੁਣ ਤੇ ਚਲੋ ਉਹਨਾਂ ਦੀ ਡੈਥ ਹੋ ਚੁੱਕੀ ਆ, ਬਟ ਮੈਂ ਆਪਣੇ ਨਾਨਾ ਜੀ ਹੁਣਾਂ ਨਾਲ, ਮੈਂ ਨਾਨਕੇ ਪਿੰਡ ਰਹਿਣ ਕਰਕੇ ਨਾ, ਮੇਰੇ ਮਾਸੀ ਜੀ ਦੇ ਮਤਲਬ ਬੇਟੀਆਂ, ਬੇਟੇ, ਮਾਮਾ ਜੀ ਦੇ, ਆਪਾਂ ਸਾਰੇ, ਮੇਰੇ ਮਾਸੀ ਜੀ ਦੀ ਬੇਟੀਆਂ ਹਨਾ, ਆਪਾਂ ਸਾਰੇ ਮਤਲਬ ਜਿੰਨੇ ਵੀ ਮਾਮਾ ਜੀ ਦੇ ਬੇਟੇ ਹਨਾ, ਦੋਨੋਂ ਬੇਟੇ ਹੋ ਗਏ, ਮਾਸੀਆਂ ਦੇ ਹੋ ਗਏ, ਅਸੀਂ ਸਾਰੇ ਜਦੋਂ ਆਪਾਂ ਰੋਹੀ ਦੇ ਇੱਧਰ ਦੀ ਜਾਂਦੇ ਹੁੰਦੇ ਸੀ ਨਾ, ਤੇ ਉਹ ਜਿਹੜਾ ਮੈਂ ਤੁਹਾਨੂੰ ਹੁਣ ਬੈਕ ਆ, ਉਹ ਜਿਹੜੀ ਦਿਖਾਈ ਨਾ ਨਹਿਰ ਦੇ ਨਾਲ ਨਾਲ, ਆਪਾਂ ਬਾਬੇ ਸ਼ਹੀਦੀ ਜਾਂਦੇ ਹੁੰਦੇ ਸੀਗੇ। ਤੇ ਉੱਥੇ ਏਦਾਂ ਸੀਗਾ ਕਿ ਆਹ ਜਿਹੜੀ ਹੁਣ ਜਗ੍ਹਾ ਵਾ ਜਿੱਥੋਂ ਦੀ ਆਪਾਂ ਬਾਈਕ ਤੇ ਜਾਂਦੇ ਪਏ ਆ, ਇੱਥੇ ਪਹਿਲਾਂ ਨਾ ਕੁਛ ਵੀ ਨਹੀਂ ਸੀ ਹੁੰਦਾ, ਆਹ ਰੋਡ ਨਹੀਂ ਹੈਗਾ, ਇਹ ਰੋਡ ਹੁਣ ਬਣਿਆ ਵਾ, ਪਹਿਲਾਂ ਏਦਾਂ ਦਾ ਕੋਈ ਰੋਡ ਨਹੀਂ ਸੀਗਾ, ਇੱਥੇ ਜਾਣ ਦਾ ਕੋਈ ਜਗ੍ਹਾ ਵੀ ਨਹੀਂ। ਤੇ ਜਦੋਂ ਇੱਥੇ ਜਾਂਦੇ ਸੀ, ਉਧਰੋਂ ਦੀ ਜਾਂਦੇ, ਇੱਥੇ ਤਾਂ ਪਾਣੀ ਇੰਨਾ ਜ਼ਿਆਦਾ ਹੁੰਦਾ ਸੀ ਗੁਰੂਆ ਕਿ ਲੰਘਣ ਦੀ ਜਗ੍ਹਾ ਵੀ ਨਹੀਂ ਹੁੰਦੀ। ਤੇ ਜਦੋਂ ਉੱਧਰ ਜਾਣਾ ਨਾ ਬਾਬੇ ਦੇ ਮੱਥਾ ਟੇਕਣ, ਤੇ ਆਪਾਂ ਇੰਨਾ ਇੰਨਾ ਮਤਲਬ ਉੱਥੇ ਜਿਹੜਾ ਮੈਣੀ ਹੁੰਦੀ ਹੈ, ਜਿੱਦਾਂ ਮਿੱਟੀ ਜਿਹੀ ਹੁੰਦੀ ਆ, ਉਹਦੇ 'ਚ ਸਾਈਕਲ ਜਿਹੜਾ ਡੁਬੋ ਕੇ ਜਾਣਾ ਕਿ ਸਾਡਾ ਕੋਈ ਸਾਈਕਲ ਨਾ ਚੁੱਕ ਲੇ, ਮਤਲਬ ਛੁਪਾ ਕੇ ਸਾਈਕਲ ਨੂੰ ਜਾਣਾ। ਫੇਰ ਜਦੋਂ ਉੱਥੇ ਚੱਲ ਗਏ, ਚੱਪਲਾਂ ਵੀ ਲੁਕਾਉਣੀਆਂ ਆਪਣੀਆਂ, ਮਤਲਬ ਮੇਰੀ ਬਚਪਨ ਦੀਆਂ ਯਾਦਾਂ ਮੇਰੇ ਨਾਨਕੇ ਪਿੰਡ, ਚੱਪਲਾਂ ਵੀ ਲੁਕਾਉਣੀਆਂ, ਸਾਈਕਲ ਵੀ ਡੁਬੋ ਕੇ ਰੱਖਣਾ ਕਿ ਹਾਂ ਬਈ ਸਾਡਾ ਚੋਰੀ ਨਾ ਹੋਏ। ਸਾਨੂੰ ਸਾਡੇ ਪਾਪਾ ਜੀ ਲੈ ਕੇ ਆਉਂਦੇ ਹੁੰਦੇ ਸੀ, ਮੇਰੇ ਨਾਨਾ ਜੀ। ਤੇ ਇਹ ਪਿੰਡ ਕਦੀ ਵੀ ਨਹੀਂ ਮੈਂ ਭੁੱਲ ਸਕਦੀ। ਹੁਣ ਭਾਵੇਂ ਮੈਂ ਵੱਡੀ ਹੋ ਗਈ, ਬਹੁਤ ਟਾਈਮ ਬਾਅਦ ਹੁਣ ਮੈਂ ਆਈ ਆ, ਆ ਕੇ ਖੁਸ਼ ਹੋ ਗਈ ਪੂਰੀ। ਸਿਖਰ ਦੁਪਹਿਰ ਲੱਗੀ, 1-2 ਵਜੇ ਦਾ ਟਾਈਮ ਆ। ਬਾਕੀ ਤੁਸੀਂ ਆ ਜਿਹੜਾ ਕੋਈ ਬੈਕਗਰਾਉਂਡ ਜਾਂ ਕੁਛ ਏਦਾਂ ਦਾ ਮੇਰਾ ਫੇਸ ਫੂਸ, ਇਹਨੂੰ ਇਗਨੋਰ ਕਰ ਦਿਓ, ਕਿਉਂਕਿ ਥੋੜਾ ਜਿਹਾ ਤੁਹਾਨੂੰ ਪਤਾ ਧੁੱਪ 'ਚ ਰੰਗ ਰੁੰਗ ਕਾਲਾ ਜਿਹਾ ਹੋ ਹੀ ਜਾਂਦਾ ਵਾ, ਪਿੰਡਾਂ ਵਾਲੇ ਆ ਫਿਰ, ਤੇ ਸਮਝਿਆ ਕਰੋ।
ਨਹੀਂ, ਚਲੀਏ।
ਹੁਣ ਇਹ ਆ ਮੇਰਾ ਵੀਰਾ, ਵੀਰ ਕਹਿੰਦਾ ਵਾ ਕਿ ਗਰਮੀ ਲੱਗਦੀ ਆ ਤੇ ਆਪਾਂ ਨੀ ਘੁੰਡ ਕੱਢਿਆ, ਕਿਉਂਕਿ ਕਾਲੇ ਹੋ ਜਾਂਗੇ। ਕੋਈ ਗੱਲ ਨਹੀਂ, ਇਹਨੂੰ ਵੀਰੇ ਨੂੰ ਫਿਰ ਪਤਾ ਨਾ ਭਾਬੀ ਲਿਆਉਣੀ ਆ, ਕਾਲਾ ਕੂਲਾ ਨਾ ਹੋ ਜਾਏ ਕਿਤੇ।
ਆਹੋ।
ਇਹਨੂੰ ਇਹ ਹੈ ਕਿ ਕਿਤੇ ਕਾਲੇ ਕੂਲੇ ਨਾ ਹੋ ਜਾਈਏ ਆਪਾਂ, ਤੇ ਫਿਰ ਤੁਹਾਨੂੰ ਪਤਾ ਹੀ। ਇਹ ਯਾਦਾਂ ਪਿੰਡ ਦੀਆਂ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਮੋਟਰ ਨਹੀਂ ਚੱਲਣ ਡਈ ਅੱਜ? ਅੱਛਾ। ਚਲੋ ਜੀ, ਆਪਾਂ ਹੁਣ ਚੱਲੇ ਆਂ ਸਪਰਿੰਗ ਰੋਲ ਲੈਣ ਤੇ ਸਮੋਸੇ ਲੈਣ। ਚੱਲੀਏ ਫਿਰ? ਆ ਜਾਓ ਜੀ। ਤੁਹਾਨੂੰ ਸਾਡਾ ਪਿੰਡ ਕਿੱਦਾਂ ਦਾ ਲੱਗਾ? ਝੋਨਾ ਸਾਰਾ ਲੱਗ ਗਿਆ ਨਾ?
ਚਲੋ, ਸਮੋਸੇ ਸਪਰਿੰਗ ਰੋਲ ਆਪਾਂ ਬਾਅਦ ਚੋਂ ਵੇਖਾਂਗੇ, ਪਹਿਲਾਂ ਹੀ ਚੱਲੇ ਮੋਟਰ ਤੇ ਵੇਖ ਕੇ ਆਈਏ ਕੀ ਮਾਹੌਲ ਚਾਲ ਆ, ਕਿੱਦਾਂ ਵਾ। ਝੋਨਾ ਤੇ ਵੇਖੋ ਤੁਸੀਂ ਲੱਗਾ ਪਿਆ ਵਾ, ਝੋਨਾ ਤੇ ਲੱਗ ਚੁੱਕਿਆ ਆ। ਹੁਣ ਮੈਂ ਥੋੜਾ ਧਿਆਨ ਨਾਲ ਚੱਲਾਂ, ਇਹ ਨਾ ਹੋਵੇ ਕਿਤੇ ਹੋਰ ਤੇ ਕਿਤੇ ਪਈ ਹੋਵਾਂ ਝੋਨੇ 'ਚ। ਵਧੀਆ ਨਾ? ਬ੍ਰਦਰ ਕਹਿੰਦਾ ਮੈਂ ਅੱਗੇ ਹੋਣਾ ਕਿਉਂਕਿ ਇੱਥੇ ਸੱਪ ਵੀ ਹੈਗਾ। ਮੈਂ ਕਿਹਾ ਭਰਾਵਾ ਇਕੱਠੇ ਹੀ ਚੱਲ ਜਾਂਦੇ ਆ, ਸੱਪ ਆਊਗਾ ਭੱਜਣਾ ਤੇ ਇਕੱਠਿਆਂ ਨੂੰ ਪੈਣਾ। ਓਏ ਭਰਾ।
ਚਲੋ, ਚਲੋ।
ਉਹ ਤੇ ਸੱਪ ਵੀ ਹੁੰਦਾ ਵਾ, ਤੇ ਜੇ ਸੱਪ ਆਇਆ ਫੇਰ ਵੇਖੀਂ ਭੱਜਣਾ ਪੈਂਦੀ ਐ। ਜਿਹੜੇ ਅਸੀਂ ਆ ਕੈਮਰਾਮੈਨ ਆਏ ਆ ਨਾ ਵੀਡੀਓ ਸ਼ੂਟ ਕਰਨ, ਫੇਰ ਵੇਖਿਓ ਭੱਜਦੇ ਆ। ਆ ਜਾਓ ਚੱਲੀਏ ਫਿਰ। ਮੈਂ ਐਡਿਟ ਕਰਦੀ ਆ ਨਾ VN ਚ। ਤੇ ਆਪਾਂ ਪਹੁੰਚ ਗਏ ਹੁਣ ਮੋਟਰ ਦੇ ਕੋਲੇ ਤੇ ਵੇਖਦੇ ਆਂ ਜੀ ਮਾਹੌਲ ਚਾਲ। ਪਿੰਡ ਦੀ ਯਾਦ, ਮਿੱਠੀਆਂ ਮਿੱਠੀਆਂ ਯਾਦਾਂ ਪਿੰਡ ਦੀਆਂ। ਆਹ ਦੇਖਿਓ, ਇਹ ਜਾਮਨੂ ਦਾ ਪੇੜ ਆ, ਇਹ ਗੋਲਕਾਂ। ਇਹ ਹੈਗਾ ਜਾਮਨੂ, ਇਹ ਹੈਗੀ ਆ ਗੋਲਾਂ, ਗੋਲਾਂ ਹੀ ਹੈ ਨਾ, ਤੂਤ। ਹੁਣ ਤੇ ਇੱਥੇ ਲੱਗੀਆਂ ਨਹੀਂ, ਪਰ ਬਚਪਨ ਦੇ ਹੀ ਬਹੁਤ ਗੋਲਾਂ ਤੋੜੀਆਂ, ਬਹੁਤ ਮਸਤੀ ਕੀਤੀ ਆ। ਤੁਹਾਨੂੰ ਹੁਣ ਸਕੂਲ ਵੀ ਵਿਖਾਤਾ, ਪਿੰਡ ਦੀ ਮੋਟਰ ਵੀ ਵਿਖਾਤੀ ਤੇ ਇਹ ਸੀਗੀ ਮੋਟਰ। ਹਾਂ। ਹਾਂਜੀ, ਤੇ ਆਹ ਜਿਹੜਾ ਤੁਸੀਂ ਕਮਾਦ ਵੇਖਦੇ ਪਏ ਹੋ, ਕਮਾਦ, ਝੋਨਾ, ਮੋਟਰ, ਇਹ ਮੋਟਰ ਵੀ, ਇਹ ਜਿਹੜਾ ਜਾਮਨੂ ਆ, ਉਹ ਤੂਤ ਆ, ਤੂਤ ਦਿਖਾਈਏ ਇੱਕ ਭਰਾ। ਇਹ ਤੂਤ, ਇਹ ਸਾਰਾ ਸਾਡਾ ਹੈਗਾ ਆ। ਤੇ ਆਪਾਂ ਜਿੱਦਾਂ ਤੁਹਾਨੂੰ ਦੱਸਿਆ, ਆਏ ਤੇ ਆਪਾਂ ਸਮੋਸੇ ਤੇ ਕੀ ਲੈਂਦੀ?
ਸਪਰਿੰਗ ਰੋਲ, ਪਰ ਸਬੱਬ ਸਾਡਾ ਇੱਧਰ ਦਾ ਬਣ ਗਿਆ। ਤੇ ਨਜ਼ਾਰੇ ਲਓ, ਸ਼ੇਅਰ ਕਰੋ ਵਲੌਗ, ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ।
ਆਪਣਾ ਵੀ ਚੈਨਲ ਬਣਾ ਲਾ।
ਤੇ ਚੈਨਲ ਬਣਾਓ। ਇਹ ਆ ਮੋਟਰ, ਇਹ ਆ ਸੋਲਰ, ਇਹ ਆ ਕੁੜੀ ਸਾਡੀ।
ਸਾਡੀ ਕੁੜੀ, ਸਾਡੀ ਕੁੜੀ ਨੀ, ਸਾਡੀ ਭੈਣ।
ਸਾਡੀ ਭੈਣ, ਸਾਡੀ ਕੁੜੀ।
ਮੇਰੇ ਤੋਂ ਛੋਟਾ ਆ।
ਇਹ ਆ ਸਾਡੇ ਕਮਾਦ।
ਤੇ ਗਰਮੀ ਹੋਣ ਕਰਕੇ ਆਪਾਂ ਲੱਗੇ ਪਾਣੀ ਪੀਣ, ਤੇ ਪਾਣੀ ਕੀ ਪੀਣਾ ਸੀਗਾ, ਨਾਲ ਹੀ ਮੂੰਹ ਤੇ ਤਾਂ ਇੰਨਾ ਠੰਡਾ ਠੰਡਾ ਪਾਣੀ, ਮਜ਼ਾ ਆ ਗਿਆ। ਉਹ ਲਾਗੇ ਨਹਿਰ ਆ ਨਾ ਸਾਡੇ ਪਿੰਡ ਦੇ, ਤੇ ਉਹ ਨਹਿਰ ਦਾ ਪਾਣੀ ਕਰਕੇ ਨਾ ਠੰਡਾ ਵਾ, ਤੇ ਇੱਥੇ ਲਾਗੇ ਸੇਮ ਵੀ ਵਾਧੂ ਰਹਿੰਦੀ ਆ। ਪਹਿਲਾਂ ਇੱਥੇ ਚੁਬੱਚਾ ਨਹੀਂ ਹੁੰਦਾ, ਚੁਬੱਚਾ ਤੇ ਹੁਣ ਹੀ ਬਣਿਆ, ਪਹਿਲਾਂ ਖਾਲ ਹੀ ਹੁੰਦੀ ਸੀ। ਤੇ ਵਾਟਰ ਪਾਰਕ ਜਿਹੜੇ ਕਿੱਥੇ ਰੀਸ ਕਰਨਗੇ ਸਾਡੇ ਪਿੰਡ ਵਾਲੇ ਚੁਬੱਚੇ ਦੀ, ਵਾਟਰ ਪਾਰਕ ਫੇਲ ਆ ਚੁਬੱਚੇ ਅੱਗੇ।
ਹਾਂਜੀ ਗਾਇਸ, ਤੇ ਹੁਣ ਅਸੀਂ ਚੱਲੇ ਆ ਘਰ ਨੂੰ। ਇਹ ਸੀਗੀ ਸਾਡੀ ਮੋਟਰ ਤੇ ਆ ਭਿੰਡੀਆਂ ਲੱਗੀਆਂ ਵਾ, ਆ ਭਿੰਡੀਆਂ, ਮਿਰਚਾਂ, ਕਾਲੀ ਤੋਰੀ ਤੇ ਆ ਗੋਲਾਂ, ਜਾਮਨੂ, ਗੋਲਾਂ। ਤੇ ਹੁਣ ਆਪਾਂ ਚਾਲੇ ਪਾ ਲਏ ਘਰ ਨੂੰ। ਚਲੋ ਫਿਰ ਆ ਜਾਓ ਹੁਣ।
ਤਾਂ ਇੱਥੇ ਬਣਾ ਲੈ ਫੜ ਕੇ।
ਕੀ?
ਐ ਬੂਟ ਫੜ ਕੇ ਨਾ, ਐ ਫੋਨ ਕਰਕੇ।
ਹਾਏ ਹਾਏ, ਇੱਧਰ ਦੇਖਿਓ, ਐ ਵੀਡੀਓ ਕਿੱਦਾਂ ਤੇ ਮੈਂ ਬਣਾ ਲਈ ਆ। ਕਹਿੰਦਾ ਏਦਾਂ ਵੀਡੀਓ ਬਣਾ।
ਇਹ ਸਾਡੇ ਵੇਖੀ, ਇਹ ਸਾਡੇ ਬੂਟ ਤੇ ਕੱਪੜੇ ਅਸੀਂ ਹੁਣ ਘਰੇ ਜਾ ਕੇ ਚੇਂਜ ਕਰਾਂਗੇ। ਘਰੋਂ ਭਾਵੇਂ ਗਾਲਾਂ ਹੀ ਖਾਈਏ ਹੁਣ, ਕਿਉਂਕਿ ਮੈਂ ਜਿਹੜੇ ਕੱਪੜੇ ਪਾ ਕੇ ਵਾਪਸ ਜਾਣਾ ਸੀ, ਮੈਂ ਉਹੀ ਕੱਪੜੇ ਪਾ ਕੇ ਤੁਰ ਪਈ ਹਾਂ, ਇਹੀ ਕੱਪੜੇ ਪਾ ਕੇ। ਚੰਗਾ ਜੀ ਗਾਇਸ, ਚੰਗਾ ਭਰਾਓ, ਗੁਰੂਆ, ਬਾਏ ਬਾਏ, ਟਾਟਾ। ਕਿੱਦਾਂ ਦਾ ਲੱਗਾ ਫਿਰ ਪਿੰਡ?